ਤੁਸੀਂ ਕਰੋ ਸਟਾਰਟ, ਮੈਂ ਕਰਾਂ?
ਤੂੰ ਕਰੋ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Vishav Punjabi Tv, ਮੈਂ ਤੁਹਾਡਾ ਕੇਵਲ ਸ਼ਰਮਾ ਤੇ ਮੇਰੇ ਨਾਲ ਅੱਜ ਪੰਜ ਪਾਣੀ ਨਿਊਜ਼ ਦੇ ਸੀਨੀਅਰ ਪੱਤਰਕਾਰ ਸਰਦਾਰ ਬਲਕਰਨ ਸਿੰਘ ਜਟਾਣਾ ਜੀ। ਸਤਿ ਸ੍ਰੀ ਅਕਾਲ ਜੀ ਬਲਕਰਨ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਅੱਜ ਆਪਾਂ ਮੁੱਦਿਆਂ ਤੇ ਜਿਹੜੀ ਚਰਚਾ ਕਰ ਰਹੇ ਹਾਂ, ਉਹ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਕੁਝ ਹਲਕੇ, ਵਿਧਾਨ ਸਭਾ ਹਲਕੇ ਤੇ ਵਿਚਾਰ ਚਰਚਾ ਕਰ ਰਹੇ ਹਾਂ ਕਿ 2027 ਦੇ ਵਿੱਚ ਭਵਿੱਖ ਦੇ ਵਿੱਚ ਕੀ ਹੋਣਾ, ਉਸ ਤੇ ਆਪਾਂ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਜੀ, ਤੁਸੀਂ ਸਾਨੂੰ ਜਾਣਕਾਰੀ ਸਾਂਝੀ ਕਰੋ। ਤੇ ਜਿਹੜੀ ਗੱਲ ਕਰ ਰਹੇ ਹਾਂ ਆਪਾਂ ਗਿੱਦੜਬਾਹਾ ਹਲਕੇ ਦੀ, ਉਸ ਤੇ ਦੱਸੋ ਵੀ ਉਸ ਦਾ ਕੀ ਪਿਛੋਕੜ ਰਿਹਾ ਤੇ ਭਵਿੱਖ ਦੇ ਵਿੱਚ 2027 ਦੇ ਇਲੈਕਸ਼ਨ ਆਗੇ ਬਹੁਤ ਨੇੜੇ ਆ, ਕਿਵੇਂ ਸੀਟ ਦਾ ਭਵਿੱਖ ਦੇਖਦੇ ਹੋ?
ਗਿੱਦੜਬਾਹਾ ਜਿਹੜਾ ਹਲਕਾ ਹੈ ਨਾ, ਇਹ ਗਿੱਦੜਬਾਹਾ ਹਲਕਾ ਮੁੱਢ ਕਦੀਮ ਤੋਂ ਹੀ ਇਹ ਅਕਾਲੀ ਦਲ ਦਾ ਗੜ੍ਹ ਰਿਹਾ ਹੈ। ਤੇ ਜਦੋਂ 1992 ਦੇ ਵਿੱਚ ਬਾਈਕਾਟ ਕੀਤਾ ਸੀ ਨਾ ਅਕਾਲੀ ਦਲ ਨੇ, ਉਦੋਂ ਰਘਬੀਰ ਪ੍ਰਧਾਨ ਇੱਥੋਂ ਜਿੱਤਿਆ ਸੀ ਕਾਂਗਰਸ ਵੱਲੋਂ।
ਕਾਂਗਰਸ ਵੱਲੋਂ।
ਤੇ ਰਘਬੀਰ ਪ੍ਰਧਾਨ ਤੇ ਇੱਕ ਕੇਸ ਹੋਇਆ ਸੀ ਤੇ ਉਹਦੇ ਚ ਉਹਨੂੰ ਸਜ਼ਾ ਹੋਈ ਸੀ।
ਸਜ਼ਾ ਮਿਲ ਗਈ ਸੀ।
ਅੱਛਾ, ਇਹਨਾਂ ਨੇ ਫਿਰ ਉਹਦੀ ਪਟੀਸ਼ਨ ਪਾਈ ਤੇ ਰਘਬੀਰ ਪ੍ਰਧਾਨ ਦੀ ਜਿਹੜੀ ਚੋਣ ਸੀ ਉਹ ਰੱਦ ਹੋ ਗਈ। ਉਦੋਂ ਬਾਅਦ ਫਿਰ ਕੀ ਹੋਇਆ ਵੀ ਦੁਬਾਰਾ ਇਲੈਕਸ਼ਨ ਤਾਂ ਉੱਥੇ ਹੋਣਾ ਹੀ ਸੀ। ਸਰਦਾਰ ਬੇਅੰਤ ਸਿੰਘ ਨੇ ਉੱਥੇ ਰਘਬੀਰ ਪ੍ਰਧਾਨ ਦਾ ਮੁੰਡਾ ਖੜਾ ਕਰਤਾ, ਦੀਪਕ।
ਦੀਪਕ, ਠੀਕ।
ਹਾਂ, ਉਹ ਖੜਾ ਕਰਤਾ ਉੱਥੇ। ਕਾਰਨ ਇਹ ਸੀ ਕਿਉਂਕਿ ਰਘਬੀਰ ਪ੍ਰਧਾਨ ਦੀ ਨੇੜਤਾ ਜਗਮੀਤ ਬਰਾੜ ਨਾਲ ਬਹੁਤ ਜ਼ਿਆਦਾ ਸੀ ਤੇ ਉਹਦੇ ਖੇਮੇ 'ਚ ਪਿਆ ਸੀ।
ਖੇਮੇ 'ਚ ਸੀ, ਠੀਕ ਹੈ।
ਸਰਦਾਰ ਬੇਅੰਤ ਸਿੰਘ ਇਹ ਚਾਹੁੰਦੇ ਸੀ ਵੀ ਜਗਮੀਤ ਦੀ ਮੈਨੂੰ ਹਮਾਇਤ ਮਿਲ ਜੇ, ਇਸ ਕਰਕੇ ਉਹਨੂੰ ਖੜਾ ਕੀਤਾ ਸੀ। ਹੋਰ ਇਹਦੇ 'ਚ ਜੇ ਆਪਾਂ ਆਖੀਏ ਵੀ ਉਹ 'ਚ ਕੋਈ ਗੁਣ ਸੀ, ਬੰਦਾ ਉਹ ਮੁੰਡਾ ਨਵਾਂ ਸੀ, ਕੋਈ ਐਡਾ ਉਹਦਾ ਹੈ ਨਹੀਂ ਸੀ ਆਧਾਰ ਵੀ ਲੈ ਕੇ ਚਲੋ ਹੈ ਨਹੀਂ ਸੀ ਉਹਦਾ ਐਡਾ। ਇਸ ਕਰਕੇ ਉਹਨੂੰ ਖੜਾ ਕਰਨਾ ਪਿਆ।
ਠੀਕ ਹੈ।
ਉਧਰੋਂ ਮਨਪ੍ਰੀਤ ਸਿੰਘ ਬਾਦਲ ਜਿਹੜਾ ਨਵਾਂ ਨਵਾਂ ਉਹ ਹਾਂ, ਚਿਹਰਾ ਸੀ ਤੇ ਪੜ੍ਹ ਪੁੜ ਕੇ ਆਇਆ ਸੀ ਤੇ ਉਹਨਾਂ ਬਾਦਲ ਸਾਹਿਬ ਨੇ ਉਹਨੂੰ ਖੜਾ ਕਰਤਾ ਇੱਥੋਂ।
ਚਿਹਰਾ ਸੀ। ਠੀਕ ਹੈ, ਗਿੱਦੜਬਾਹੇ ਤੋਂ।
ਹਾਂ। ਅੱਛਾ, ਪਲੇਟਫਾਰਮ ਮਨਪ੍ਰੀਤ ਬਾਦਲ ਨੂੰ ਤਾਂ ਬਣਿਆ ਬਣਾਇਆ ਮਿਲ ਗਿਆ, ਉਹਨੂੰ ਤਾਂ ਮਿਹਨਤ ਕਰਨੀ ਨਹੀਂ ਪਈ ਇੱਥੇ। ਤੇ ਉਧਰੋਂ ਬੇਅੰਤ ਸਿੰਘ ਆ ਕੇ ਇੱਥੇ ਬਹਿ ਗਿਆ, ਉਹਨੇ ਡੇਰੇ ਲਾ ਲਏ ਆਪਣੀ ਉਹ ਨਹਿਰੀ ਕਲੋਨੀ 'ਚ।
ਅੱਛਾ।
ਤੇ ਉਧਰੋਂ ਫਿਰ ਬਾਦਲ ਸਾਹਿਬ ਨੇ ਲਾਹ ਤੇ ਜੋੜੇ ਜਾੜੇ ਤੇ ਉਹਨਾਂ ਨੇ ਠਿੱਬੇ ਬੂਟ ਪਾ ਲਏ।
ਅੱਛਾ।
ਫਿਰ ਇਹਨਾਂ ਨੇ ਜੀ ਇੰਨਾ, ਹਾਂਜੀ, ਨੇਰੀ ਲਿਆਤੀ, ਦੋਵਾਂ ਨੇ ਇੰਨੀ ਨੇਰੀ ਲਿਆਤੀ।
ਨੇਰੀ ਲਿਆਤੀ।
ਪਰ ਬਾਦਲ ਸਾਹਿਬ ਇੱਥੋਂ 2200 ਵੋਟਾਂ ਤੇ ਆਪਣੇ ਜਿਹੜਾ ਭਤੀਜਾ ਸੀ ਉਹਨੂੰ ਜਿਤਾਤਾ।
ਉਹਨੂੰ ਜਿਤਾਤਾ।
ਜਦੋਂ ਜਿਤਾਤਾ ਉਹਨੂੰ ਜਿਤਾਤਾ ਤੇ ਬਾਦਲ ਸਾਹਿਬ ਜਿਨ੍ਹਾਂ ਦਾ ਬਾਈਕਾਟ ਕੀਤਾ ਸੀ ਨਾ 92 ਚ, ਤੇ ਫਿਰ ਉਹਨਾਂ ਦੀ ਸ਼ੁਰੂਆਤ ਹੋ ਗਈ ਥੱਲੋਂ। ਹੋ ਸਕਦਾ ਹੈ ਵੀ ਜੇ ਬੇਅੰਤ ਸਿੰਘ ਉਦੋਂ ਬਾਅਦ ਨਾ ਮਰਦਾ ਤੇ ਬੇਅੰਤ ਸਿੰਘ ਦੀ ਅੱਗੋਂ ਵੀ ਮਤਲਬ ਟੱਕਰ ਦਿੰਦਾ ਰਿਹਾ, ਉਹਦੀ ਮੌਤ ਹੋ ਗਈ, ਬੰਬ ਨਾਲ ਮਤਲਬ ਮਾਰਿਆ ਗਿਆ ਉਹ। ਉਹਦੇ ਬਾਅਦ ਕਾਂਗਰਸ ਸਾਰੀ ਖੁੰਡ ਖੁੰਡ ਜੀ ਗਈ, ਸਰਾਏ ਨਾਗਾ ਬਣ ਗਿਆ, ਭੱਠਲ ਬਣ ਗਈ ਤੇ ਇਸ ਤਰ੍ਹਾਂ ਸਾਰਾ ਇੱਥੇ ਬੇੜਾ ਜਿਹਾ ਤਬਾਹ ਕਰਤਾ। ਤੇ ਬਾਕੀ ਇੱਥੇ ਨਵਾਂ ਜਿਹਾ ਹਲਕਾ ਸੀ ਇਹਦੇ ਵਾਸਤੇ, ਬੇਅੰਤ ਸਿੰਘ ਵਾਸਤੇ ਤਾਂ। ਇਹਨਾਂ ਦਾ ਇੱਥੇ ਗੜ੍ਹ ਸੀ ਕਿਉਂਕਿ ਜਿੱਤਦੇ ਰਹੇ ਆ।
ਜਿੱਤਦੇ ਰਹੇ ਆ।
ਕੱਲੇ ਕੱਲੇ ਬੰਦੇ ਤੱਕ ਇਹਨਾਂ ਦੀ ਪਹੁੰਚ ਸੀ, ਪੂਰੀ ਪਹੁੰਚ ਸੀ। ਤੇ ਇਸ ਕਰਕੇ ਇਹ ਮਨਪ੍ਰੀਤ ਬਾਦਲ ਨੂੰ ਮਿਲ ਗਿਆ ਜੀ ਇਹ ਬਣਿਆ ਬਣਾਇਆ ਹਲਕਾ।
ਠੀਕ ਹੈ।
ਉਸ ਤੋਂ ਬਾਅਦ ਅਗਲਾ ਇਲੈਕਸ਼ਨ ਫੇਰ ਆ ਗਿਆ 97 ਵਾਲਾ, ਫੇਰ ਮਨਪ੍ਰੀਤ ਬਾਦਲ ਫੇਰ ਜਿੱਤ ਗਿਆ। ਫੇਰ ਉਦੋਂ ਬਾਅਦ 97 ਤੋਂ ਬਾਅਦ ਫੇਰ 2 ਵਾਲਾ ਆ ਗਿਆ।
7 ਵਾਲਾ ਆ ਗਿਆ। ਹਾਂ, 2 ਵਾਲਾ।
ਹਾਂ। ਅੱਛਾ, ਮਨਪ੍ਰੀਤ ਬਾਦਲ ਜਦੋਂ ਇੱਥੋਂ ਤੀਜੀ ਵਾਰੀ ਜਿੱਤਿਆ ਤੇ ਉਦੋਂ ਇਹਨੇ ਥੋੜੀਆਂ ਜਿਹੀਆਂ ਨਾ ਉਹਨਾਂ ਨੂੰ ਅੱਖਾਂ ਵਿਖਾਉਣੀਆਂ ਸ਼ੁਰੂ ਕਰਤੀਆਂ।
ਅੱਛਾ, ਬਾਦਲ ਸਾਹਿਬ ਨੂੰ।
ਬਾਦਲ ਸਾਹਿਬ ਨੂੰ ਵਿਖਾਉਣੀਆਂ ਸ਼ੁਰੂ ਕਰਤੀਆਂ ਤੇ ਉਹਨਾਂ ਦੇ ਜਿਹੜਾ ਸੁਖਬੀਰ ਬਾਦਲ ਮੈਦਾਨ ਦੇ ਵਿੱਚ ਲਿਆਂਦਾ, ਉਹਨੂੰ ਐਮਪੀ ਦੀ ਟਿਕਟ ਦਿੱਤੀ ਤੇ 96 ਦੇ ਵਿੱਚ ਉਹਨੇ ਪਹਿਲਾ ਇਲੈਕਸ਼ਨ ਲੜਿਆ ਇੱਥੋਂ ਆਪਣੇ ਫਰੀਦਕੋਟ ਤੋਂ। ਤੇ ਉਹਦੇ ਮੁਕਾਬਲੇ 'ਚ ਆਜ਼ਾਦ ਲੜਿਆ ਜਗਮੀਤ ਸਿੰਘ ਬਰਾੜ ਤੇ ਬਬਲੀ ਬਰਾੜ ਤੋਂ ਕਾਂਗਰਸ ਦੀ ਟਿਕਟ ਤੇ ਲੜੀ। ਤੇ ਇਹ ਜਿਹੜਾ ਸੁਖਬੀਰ ਸਿੰਘ ਬਾਦਲ ਉਦੋਂ 34,000 ਵੋਟ ਤੇ ਜਿੱਤ ਗਿਆ। ਅੱਛਾ। ਕਿਉਂਕਿ ਜਗਮੀਤ ਬਰਾੜ ਨੂੰ ਤਾਂ 1 ਲੱਖ ਤੇ 80-85 ਹਜ਼ਾਰ ਵੋਟ ਪਈ ਸੀ। ਤੇ ਬਬਲੀ ਬਰਾੜ 34,000 ਵੋਟ ਤੇ ਹਾਰ ਗਈ। ਸਰਾਏ ਨਾਗਾ ਤੋਂ ਮੁੱਖ ਮੰਤਰੀ ਹੁੰਦਾ ਸੀ।
ਠੀਕ ਹੈ।
ਅੱਛਾ, ਸੁਖਬੀਰ ਬਾਦਲ, ਚਲੋ ਜਿੱਤ ਉਹਦੀ ਸ਼ੁਰੂਆਤ ਹੋ ਗਈ ਸੁਖਬੀਰ ਬਾਦਲ ਦੀ। ਇਹਨਾਂ ਦੋਵਾਂ ਭਰਾਵਾਂ 'ਚ ਫਿਰ ਐ ਹੋ ਗਈ।
ਠੀਕ ਹੈ।
ਤੇ ਅੱਗੇ ਇੱਕ ਤਾਂ ਵਿਰਾਸਤ ਸਾਂਭਣੀ ਸੀ ਵੀ ਕਿਹੜਾ ਵਿਰਾਸਤ ਸਾਂਭੂਗਾ, ਤੇ ਇਹਨਾਂ ਨੂੰ ਐਂ ਲੱਗਦਾ ਸੀ ਵੀ ਮੁੱਖ ਮੰਤਰੀ ਵਾ ਕਿਹੜਾ ਬਣੂਗਾ, ਪਾਰਟੀ ਪ੍ਰਧਾਨ ਕਿਹੜਾ ਬਣੂਗਾ। ਤੇ ਉਹ ਇਸ ਕਰਕੇ ਇਹਨਾਂ 'ਚ ਜਦੋਂ ਫੁੱਟ ਜੀ ਪੈਣੀ ਸ਼ੁਰੂ ਹੋ ਗਈ ਨਾ ਤੇ ਇੱਕ ਦੂਜੇ ਨੂੰ ਧੱਕਾ ਜਿਹਾ ਲਾਉਣਾ ਸ਼ੁਰੂ ਕਰਤਾ, ਉਸ ਥਾਂ ਤੇ ਬਾਦਲ ਸਾਹਿਬ ਹੋ ਗਏ ਮਜਬੂਰ, ਕਿਉਂਕਿ ਘਰੇ ਪਰਿਵਾਰ ਦੀ ਗੱਲ ਸੀ।
ਘਰ ਦੀ ਗੱਲ ਸੀ।
ਘਰ ਦੀ ਗੱਲ ਸੀ। ਪਰਿਵਾਰ ਵੀ ਜ਼ੋਰ ਲਾਉਂਦਾ ਸੀ ਵੀ ਸੁਖਬੀਰ ਨੂੰ ਅੱਗੇ ਲਿਆਓ। ਤੇ ਉਧਰੋਂ ਜਿਹੜੇ ਦਾਸ ਜੀ ਸੀ ਤੇ ਉਹ ਪ੍ਰਕਾਸ਼ ਸਿੰਘ ਬਾਦਲ ਸੀ, ਉਹਨਾਂ ਦੀ ਰਾਮ ਲਕਸ਼ਮਣ ਦੀ ਜੋੜੀ ਸੀ। ਉਹ ਟੁੱਟੀ ਵੀ ਨਹੀਂ ਅਖੀਰ ਤੱਕ।
ਨਹੀਂ ਟੁੱਟੀ, ਸਹੀ ਗੱਲ ਹੈ।
ਹਾਂ, ਅਖੀਰ ਤੱਕ ਇੱਕ ਦੂਜੇ ਨਾਲ ਉਸੇ ਤਰ੍ਹਾਂ ਹੀ ਗੱਲਬਾਤ ਕਰਦੇ ਰਹੇ, ਉਸ ਤਰ੍ਹਾਂ ਹੀ ਮਿਲਦੇ ਮੁਲਦੇ ਰਹੇ। ਮੁੰਡਿਆਂ ਦੀ ਭਾਵੇਂ ਟੁੱਟ ਗਈ, ਹਾਂ, ਪਰ ਉਹਨਾਂ ਦੀ ਟੁੱਟੀ ਨਹੀਂ। ਫੇਰ ਜਿਹੜਾ ਇਹਨੇ ਪੀਪੀ ਬਣਾ ਕੇ
12 ਚ।
ਹਾਂ, ਜਿਹੜਾ ਇਹਨਾਂ ਨੇ ਪੀਪੀ ਬਣਾ ਕੇ ਤੇ ਮਨਪ੍ਰੀਤ ਸਿੰਘ ਬਾਦਲ ਨੇ ਇਹਨੂੰ ਮਤਲਬ ਐ ਹੋ ਗਿਆ ਵੀ ਹੁਣ ਆਪਣੇ ਮਗਰ ਬੜੇ ਲੋਕ
ਬੜੇ ਲੋਕ ਆ। ਸਾਲਕ ਚਲਾਇਆ ਇਹਨਾਂ ਨੇ, ਸਾਲਕ।
ਹਾਂ, ਕਿਉਂਕਿ ਮਤਲਬ ਇੱਥੇ ਮਾਘੀ ਦੀ ਰੈਲੀ ਕੀਤੀ, ਲੋਕ ਬਹੁਤ ਇਕੱਠੇ ਹੋ ਗਏ ਸੀ। ਤੇ ਉੱਥੇ ਇਹ ਭਗਤ ਸਿੰਘ ਦੇ ਪਿੰਡ।
ਭਗਤ ਸਿੰਘ ਦੇ, ਹਾਂ।
ਹਾਂ।
ਖਟਕੜ ਕਲਾਂ।
ਖਟਕੜ ਕਲਾਂ। ਉੱਥੇ ਰੈਲੀ ਕਰਕੇ ਆਇਆ, ਬਹੁਤ ਇਕੱਠੇ ਲੋਕ ਹੋ ਗਏ। ਤੇ ਉੱਥੇ ਹੀ ਇਹਨੇ ਨਾਂ ਦਿੱਤਾ ਸੀ ਖਟਕੜ ਕਲਾਂ ਪੀਪੀਪੀ ਦਾ। ਤੇ ਉਹ ਇਹਨੂੰ ਐ ਹੋ ਗਿਆ ਵੀ ਹੁਣ ਮੇਰੇ ਨਾਲ ਬਹੁਤ ਲੋਕ ਆ ਤੇ ਮੈਂ ਕਰ ਸਕਦਾ ਕੁਛ ਨਾ ਕੁਛ। ਤੇ ਇਹਨੇ ਬੰਦੇ ਆਪਦੇ ਖੜੇ ਕਰ ਲਏ। ਕਰਕੇ ਬੰਦੇ ਤੇ ਫੇਰ ਇਹਨੂੰ ਮਤਲਬ ਨਾ ਆਪ ਵੀ ਦੋ ਥਾਵਾਂ ਤੋਂ ਖੜਾ ਹੋ ਗਿਆ ਇਹ। ਇੱਕ ਮੌੜ ਤੋਂ ਖੜਾ ਹੋ ਗਿਆ, ਇੱਕ ਗਿੱਦੜਬਾਹੇ ਤੋਂ ਖੜਾ ਹੋ ਗਿਆ। ਫੱਟੀ ਦਾ ਆਪਦੀ ਦੋਵਾਂ ਥਾਵਾਂ ਤੋਂ 45 ਤੇ ਸਾਰੇ ਦੇ ਸਾਰੇ ਬੰਦੇ ਹਰਾ ਲਏ।
ਸਾਰੇ ਸਾਰੇ ਪੀਪੀ।
ਪੀਪਣੀ ਵੱਜ ਗਈ।
ਪੀਪਣੀ ਵੱਜ ਗਈ, ਅੱਛਾ।
ਪੀਪੀ ਦੀ ਪੀਪਣੀ ਵੱਜ ਗਈ। ਤੇ ਉਦੋਂ ਬਾਅਦ ਤੇ ਫੇਰ ਮਤਲਬ ਨਾ ਭਟਕਦਾ ਭੁੜਕਦਾ ਜਾ ਰਿਹਾ। ਕੋਈ ਇਹਦੀ ਗੱਲਬਾਤ ਜੀ ਸੂਤ ਨਹੀਂ ਆਈ। ਫੇਰ ਇਹ ਐਮਪੀ ਖੜਾ ਹੋ ਗਿਆ ਕਾਂਗਰਸ ਦੀ ਹਮਾਇਤ ਲੈ ਕੇ ਤੇ ਹਰਸਿਮਰਤ ਕੌਰ ਤੋਂ ਹਾਰ ਗਿਆ। ਤੇ ਮਤਲਬ ਨਾ ਮੁੜ ਕੇ ਇਹਦੇ ਕੋਈ ਪੈਰ ਜੇ ਉੱਥੇ ਲੱਗੇ ਨਹੀਂ।
ਬਠਿੰਡੇ ਜ਼ਰੂਰ ਇੱਕ ਵਾਰੀ ਇਹ ਬਣ ਗਏ ਸੀ।
ਬਠਿੰਡੇ ਤਾਂ ਐਮਐਲਏ ਬਣਿਆ ਸੀ ਨਾ।
ਐਮਐਲਏ ਬਣ ਗਏ ਸੀ।
ਐਮਐਲਏ ਬਣ ਗਿਆ ਸੀ ਬਠਿੰਡੇ ਉਦੋਂ ਨਾ।
ਕਾਂਗਰਸ ਸਰਕਾਰ ਵੇਲੇ।
ਕੁਛ ਕਾਂਗਰਸ ਦੀਆਂ ਉਦੋਂ 77, 78 ਸੀਟਾਂ ਕੱਢਤੀਆਂ ਸੀ ਕੈਪਟਨ ਅਮਰਿੰਦਰ ਸਿੰਘ ਨੇ, ਲੋਕ ਚਾਹੁੰਦੇ ਸੀ।
ਚਾਹੁੰਦੇ ਸੀ।
ਬਾਕੀ ਉੱਥੇ ਨਵਾਂ ਚਿਹਰਾ ਸੀ ਗਿੱਦੜਬਾਹੇ, ਪਰ ਇੱਥੇ ਨਹੀਂ ਪੈਰ ਜੇ ਲੱਗੇ ਉਹਦੇ।
ਪੈਰ ਲੱਗੇ।
ਫਿਰ ਇੱਕ ਅੱਛਾ, ਜਿੱਤਿਆ ਕਿਵੇਂ? ਕੋਈ ਪੀਪੀ ਨਾਲ ਤਾਂ ਨਹੀਂ ਜਿੱਤਿਆ ਇਹ।
ਹਾਂ।
ਇਹ ਕਾਂਗਰਸ ਸ਼ਾਮਲ ਹੋ ਕੇ ਜਿੱਤਿਆ।
ਕਾਂਗਰਸ ਸ਼ਾਮਲ ਹੋ ਕੇ ਜਿੱਤੇ।
ਹਾਂ, ਜੇ ਕਾਂਗਰਸ ਸ਼ਾਮਲ ਹੋ ਗਿਆ ਸੀ ਫੇਰ ਇਹ ਜਿੱਤਿਆ ਹੈ। ਉਹ ਨਹੀਂ ਜਿੱਤਿਆ। ਉਦੋਂ ਬਾਅਦ ਫੇਰ ਇਹਦੇ ਫੇਰ ਨਹੀਂ ਪੈਰ ਲੱਗੇ, ਜਗਰੂਪ ਸਿੰਘ ਨੇ ਇਹਨੂੰ ਹਰਾਤਾ। ਤੇ ਇਹ ਹੁਣ ਬੀਜੇਪੀ 'ਚ ਜਾ ਵੜਿਆ। ਤੇ ਇਹ ਜਿਹੜਾ ਗਿੱਦੜਬਾਹਾ ਹਲਕਾ ਨਾ, ਉੱਥੋਂ ਰਾਜਾ ਵੜਿੰਗ ਤਿੰਨ ਵਾਰੀ ਜਿੱਤ ਗਿਆ। ਜਿੱਤਿਆ ਤਾਂ ਕਿਉਂਕਿ ਉੱਥੋਂ ਮਨਪ੍ਰੀਤ ਬਾਦਲ ਦਾ ਜਿਹੜਾ ਬੁਰਾ ਹਾਲ ਹੋ ਗਿਆ, ਛੱਡਤਾ ਹਲਕਾ, ਛੱਡਿਆ ਹੀ ਗਿਆ, ਛੜਾਤਾ ਅਗਲਿਆਂ ਨੇ। ਤੇ ਰਾਜਾ ਵੜਿੰਗ ਫਿਰ ਉੱਥੋਂ ਜਿੱਤਦਾ ਰਿਹਾ, ਡਿੰਪੀ ਢਿੱਲੋਂ ਹਾਰਦਾ ਰਿਹਾ।
ਤੇ ਡਿੰਪੀ ਢਿੱਲੋਂ ਦੀ ਵੀ ਮੰਨ ਕੇ ਚੱਲ ਕਿਸਮਤ ਨੇ ਸਾਥ ਦਿੱਤਾ, ਇੰਨਾ ਚਿਰ ਮੰਨ ਕੇ ਚੱਲ ਵਿਚਾਰੇ ਲੜਦੇ ਰਹੇ ਆ।
ਹਾਂ।
ਐਤਕੀਂ ਉਹਨਾਂ ਨੇ ਪਾਰਟੀ ਬਦਲਣ ਤੇ ਫਿਰ ਜਾ ਕੇ ਜਿੱਤੇ ਵਿਚਾਰੇ।
ਹਾਂ, ਇੱਕ ਗੱਲ ਮੈਂ ਤੈਨੂੰ ਦੱਸਦਾ ਵੀ ਡਿੰਪੀ ਢਿੱਲੋਂ ਦਾ ਸੁਭਾਅ ਠੀਕ ਹੈ ਯਾਰ। ਠੰਡਾ ਬੰਦਾ।
ਠੰਡਾ।
ਹਾਂ, ਬੰਦਾ ਠੰਡਾ ਹੈ। ਜਿਹੜਾ ਉਹਦਾ ਭਰਾ ਉਹ ਤਾਂ ਹੈਗਾ ਗਰਮ, ਪਰ ਆਪ ਬੰਦਾ ਠੰਡਾ ਯਾਰ।
ਆਪ ਠੰਡਾ ਹੈ।
ਜਿਵੇਂ ਲੋਕਾਂ ਤੋਂ ਸੁਣੀਦਾ ਹੈ ਜਾਂ ਆਪਾਂ ਵੀ ਕੋਈ ਦੋ ਚਾਰ ਵਾਰੀ ਉਹਨਾਂ ਨੂੰ ਮਿਲੇ ਮੁਲੇ ਜਾ ਕੇ, ਆਪਾਂ ਕੋਈ ਗੱਲਬਾਤ ਉਹਨਾਂ ਨਾਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਉਸ ਹਿਸਾਬ ਨਾਲ ਨਾ ਮਤਲਬ ਇਹ ਬੰਦਾ ਠੰਡਾ ਹੈ।
ਠੰਡਾ ਹੈ।
ਹੁਣ ਆਪਾਂ ਉੱਥੇ ਗਏ ਸੀ ਗਿੱਦੜਬਾਹੇ ਤੇ ਆਪਾਂ ਕਰਨੀ ਵਾਲੇ ਮਿਲੇ ਸੀ, ਇਲੈਕਸ਼ਨ ਚੱਲਦਾ ਸੀ।
ਇਲੈਕਸ਼ਨ ਚੱਲਦਾ।
ਤੇ ਹਾਂ, ਉੱਤੋਂ ਆਇਆ, ਫਿਰ ਆਪਾਂ ਨੂੰ ਆ ਕੇ ਜੱਫੀ ਪਾਈ ਉਹਨੇ। ਤੇ ਜੇ ਅੱਗੇ ਮਨਪ੍ਰੀਤ ਚਲੋ ਆਪਣੇ ਕੋਲ ਦੀ ਟੱਪ ਕੇ ਗਿਆ, ਚਲੋ ਉਹ ਤਾਂ ਕੋਈ ਮਾੜੀ ਮੋਟੀ ਜਾਣ ਪਛਾਣ ਜੀ ਸੀਗੀ, ਸਤਿ ਸ੍ਰੀ ਅਕਾਲ ਬੁਲਾ ਗਿਆ। ਤੇ ਰਾਜਾ ਵੜਿੰਗ ਜਿਹੜਾ ਉਹਦਾ ਸ਼ੀਸ਼ਾ ਨੀਵਾਂ ਸੀ। ਤੇ ਆਪਾਂ ਗਾਂਹ ਗਏ ਤੇ ਸਤਿ ਸ੍ਰੀ ਅਕਾਲ ਜੀ ਪ੍ਰਧਾਨ ਜੀ, ਵੜਿੰਗ ਸਾਹਿਬ, ਤੇ ਉਹਨੇ ਐਂ ਵੀ ਨਹੀਂ ਕੀਤਾ।
ਉਹ ਚ ਥੋੜਾ
ਇੰਨੀ ਹਵਾ ਜੀ ਯਾਰ। ਹਵਾ ਨਾਲ ਤੇ ਫੇਰ ਮੁੜ ਕੇ ਫਿਰ ਕੰਮ ਕਰਨਾ ਸੀ। ਤੇ ਹੁਣ ਜਿਹੜਾ ਕੁਛ ਉਹ ਕਰੀ ਜਾਂਦਾ ਹੈ, ਉਹ ਤਰਨਤਾਰਨ ਦੇ ਵਿੱਚ ਜਿਹੜਾ ਰੰਗ ਲਾਇਆ, ਤੀਜੇ ਨੰਬਰ ਤੇ 10-11 ਹਜ਼ਾਰ ਵੋਟ, ਐਡੀ ਤਕੜੀ ਪਾਰਟੀ ਸੈਂਟਰ ਦੀ।
ਬਾਹਰੋਂ ਪੰਜਾ।
ਹੁਣ ਹੁਣ ਬਾਹਰੋਂ 5 48 ਵਾਲੀ ਗੱਲ ਹੋਈ, ਕੀ ਕਰੀ ਜਾਂਦਾ ਯਾਰ ਇਹ, ਮੈਨੂੰ ਇਹਦੀ ਸਮਝ ਨਹੀਂ ਆਉਂਦੀ ਬੰਦੇ ਦੀ। ਵੀ ਬੰਦਾ ਅਕਸਰ ਪੜ੍ਹਿਆ ਲਿਖਿਆ, ਪੜ੍ਹਿਆ ਤਾਂ 10 ਹੀ ਹੈ ਇਹ, ਪਰ ਇੰਨਾ ਹੈ ਵੀ ਗੌਰਮੈਂਟ ਸਕੂਲ ਚ ਪੜ੍ਹਿਆ, ਅੰਗਰੇਜ਼ੀ ਉਂਗਰੇਜ਼ੀ ਬੋਲ ਲੈਂਦਾ। ਤੇ ਆਹ ਬਾਹਰੋਂ ਪੰਜ ਵਾਲਾ।
ਕਈ ਵਾਰੀ ਜੋਸ਼ 'ਚ ਨਹੀਂ ਹੁੰਦਾ, ਜੋਸ਼ 'ਚ ਬੰਦਾ ਬੋਲਿਆ ਜਾਂਦਾ ਕਈ ਵਾਰੀ।
ਬੋਲਿਆ ਜਾਂਦਾ ਹੈ, ਹਾਂ, ਬੋਲਿਆ ਜਾਂਦਾ ਹੈ। ਤੇ ਰਗਾਂ 'ਚ ਬੋਲਦਾ ਹੈ, ਪਤਾ ਨਹੀਂ ਕਿਵੇਂ ਬੋਲਦਾ ਹੈ, ਕੀ ਇਹ। ਚਲੋ ਆਪਾਂ ਹੋਰ ਤਾਂ ਅਗਾਂਹ ਗੱਲ ਕੀ ਕਰਨੀ ਹੈ ਜਦੋਂ ਆਪਾਂ ਨੂੰ ਇਹਦੇ ਬਾਰੇ ਪਤਾ ਨਹੀਂ, ਪਰ ਉਸ ਹਿਸਾਬ ਨਾਲ ਨਾ ਇਹਨੇ ਆਪਦੀ ਜਿਹੜੀ ਸਾਖ ਸੀ ਖਰਾਬ ਕਰ ਲਈ।
ਨਹੀਂ, ਹੁਣ ਉੱਥੇ ਜਿਹੜਾ ਮੌਜੂਦਾ ਹਾਲਾਤ ਆ 2027 ਦੇ, ਉੱਥੇ ਕਿਵੇਂ ਦੇਖਦੇ ਹੋ ਵੀ 27 ਦੇ ਵਿੱਚ ਤੁਸੀਂ ਅੱਗੇ ਕਿਹਨੂੰ ਦੇਖਦੇ ਹੋ ਉੱਥੇ?
ਇਹ ਤੂੰ ਦੱਸ, ਮੈਂ ਫਿਰ ਦੱਸੂਗਾ।
ਅੱਗੇ ਪ੍ਰਧਾਨ ਜੀ ਗੱਲ ਇਹ ਆ ਵੀ ਵੈਸੇ ਵੜਿੰਗ ਸਾਹਿਬ ਦਾ ਹਲਕਾ ਸੀਗਾ, 50,000 ਵੋਟ ਉਹ ਲੈ ਜਾਂਦੇ ਸੀ ਹਰੇਕ ਵਾਰੀ ਤਕਰੀਬਨ। ਤੇ ਐਤਕੀਂ ਵੀ ਚਲੋ ਸਰਕਾਰ ਸੱਤਾ ਕਰਕੇ ਫਰਕ ਤਾਂ ਪੈਂਦਾ ਹੈ।
ਵੋਟ ਤਾਂ ਐਤਕੀਂ ਵੀ 51,000 ਲਗਾਇਆ।
ਹਾਂ, ਵੋਟ ਹੈ ਨਾ ਜਿਹੜੀ ਡਿਵਾਈਡ ਹੋਣੀ ਸੀਗੀ। ਹੁਣ ਅਕਾਲੀ ਦਲ ਦੀ ਵੋਟ ਹੈ, ਅਕਾਲੀ ਦਲ ਦਾ ਕੋਈ ਉਮੀਦਵਾਰ ਹੈ ਨਹੀਂ ਸੀਗਾ। ਅਕਾਲੀ ਦਲ ਦੀ ਸਾਰੀ ਵੋਟ ਜਿਹੜੀ ਸੀ ਉਹ ਡਿੰਪੀ ਨੂੰ ਪੈ ਗਈ।
ਡਿੰਪੀ ਨੂੰ ਪੈ ਗਈ।
ਤੇ ਡਿੰਪੀ ਨੇ ਜਿੱਤਣਾ ਹੀ ਸੀ।
ਜਿੱਤਣਾ ਹੀ ਸੀ, ਹਾਂ।
ਬਿਲਕੁਲ। ਭਵਿੱਖ ਦੇ ਵਿੱਚ ਹੁਣ ਸੁਖਬੀਰ ਸਿੰਘ ਬਾਦਲ ਨੇ ਐਲਾਨ ਕੀਤਾ ਉਦਣ ਵੀ ਮੈਂ ਗਿੱਦੜਬਾਹਾ ਹਲਕਾ ਲੜੂੰਗਾ। ਦੋਨੇ ਹੋ ਸਕਦਾ ਲੰਬੇ ਵੀ ਲੜ ਪਏ ਤੇ ਗਿੱਦੜਬਾਹਾ ਵੀ ਲੜ ਪਏ। ਫਿਰ ਫਾਈਟ ਫੁੱਲ ਹੈ ਕਾਂਗਰਸ ਦੀ ਤੇ ਅਕਾਲੀ ਦਲ ਦੀ। ਤੇ ਡਿੰਪੀ ਫਾਈਟ 'ਚ ਹੋਣਗੇ, ਪਰ ਭਵਿੱਖ 'ਚ ਦੱਸਦਾ ਵੀ ਜੇ ਮੁੱਖ ਮੰਤਰੀ ਭਗਵੰਤ ਮਾਨ ਦੇ ਅਗਵਾਈ 'ਚ ਲੜਦੇ ਆ, ਜੇ ਨਹੀਂ ਲੜਦੇ, ਹੁਣ ਭਵਿੱਖ 'ਚ ਪਤਾ ਲੱਗੂ ਇਹਦਾ ਸਥਿਤੀ ਕਿਵੇਂ ਬਣਦੀ ਹੈ। ਮੇਰਾ ਤਾਂ ਜਿਹੜਾ ਮੰਨਣਾ ਵੀ ਅਕਾਲੀ ਦਲ ਦਾ ਇੱਥੇ ਗੜ੍ਹ ਹੈਗਾ।
ਡਿੰਪੀ ਨੇ ਹੁਣ ਜਿਹੜੀ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ, ਪੈਠ ਕਾਇਮ, ਆਪਦੀ ਪੈਠ ਬਣਾਈ ਰੱਖੀ ਹੈ ਨੇ।
ਪੈਠ ਤਾਂ ਬਣਾਈ ਆ।
ਪੈਠ ਬਣਾਈ ਰੱਖੀ ਹੈ ਵੀ ਠੀਕ ਹੈ, ਦੂਜੀ ਪਾਰਟੀਆਂ ਨੇ ਇਹ 14, 15, 14 ਸੀਟਾਂ ਇਹ ਲੈ ਗਿਆ ਉੱਥੋਂ।
ਤੇ ਉਹੀ ਕਾਰਨ ਕਰਕੇ ਰਹਿ ਗਿਆ ਨਾ, ਅਕਾਲੀ ਦਲ ਖੜਾ ਨਹੀਂ ਹੋਇਆ। ਅਕਾਲੀ ਦਲ ਦੀ ਜਿਹੜੀ ਵੋਟ ਸੀ ਉਹ ਸਾਰੀ ਡਿਵਰਟ ਹੋ ਗਈ ਇਧਰ, ਇਹਨੂੰ ਹੋ ਗਈ, ਡਿੰਪੀ ਨੂੰ।
ਮਤਲਬ ਅਜੇ ਉਹ ਅਕਾਲੀ ਦਲ ਕੰਨੀ ਗਈ ਨਹੀਂ, ਨਹੀਂ ਤਾਂ ਫਿਰ ਆਹ ਬਲਾਕ
ਜੇ ਮੰਨ ਲਾ ਉੱਥੋਂ ਕੋਈ ਆਪਦਾ ਕੈਂਡੀਡੇਟ ਖੜਾ ਕਰਦੇ, ਕਿਸੇ ਨੂੰ ਵੀ ਕਰਦੇ, ਤੇ ਫਿਰ ਚਾਂਸ ਰਾਜੇ ਦੇ ਸੀ।
ਹਾਂ, ਫਿਰ ਚਾਂਸ ਰਾਜੇ ਦੇ ਚਾਂਸ ਸੀ। ਹਾਂ। ਤੇ ਹੁਣ ਇਹਦਾ ਮਤਲਬ ਵੀ ਜਿਹੜੀ ਇਹ ਟੱਕਰ ਆ ਨਾ, ਤਿੰਨ ਧਿਰੀ ਹੋਊ।
ਤਿੰਨ, ਹਾਂ, ਤਿੰਨੇ ਦੀ ਫੁੱਲ ਟੱਕਰ ਆ।
ਫਾਈਟ ਪੂਰੀ ਦੀ ਟੱਕਰ ਹੋਊਗੀ, ਤਿੰਨ ਧਿਰੀ ਤੇ ਮੁਕਾਬਲਾ ਪੂਰਾ ਦਿਲਚਸਪ ਹੋਣਾ।
ਤਿੰਨ ਕੋਨਾ ਮੁਕਾਬਲਾ ਤੇ ਬੀਜੇਪੀ ਮਨਪ੍ਰੀਤ ਸਿੰਘ ਬਾਦਲ ਹੈ ਵੀ ਟਿਕਟ ਦੇ ਉੱਥੇ ਦਾਅਵੇਦਾਰ। ਤੇ ਪਿਛਲੀ ਵਾਰ ਉਹਨੂੰ 10,000 ਵੋਟ ਮਿਲੀ ਸੀ।
10,000 ਪਈ ਸੀ।
ਹਾਂ, 10,000 ਵੋਟ ਆ ਤੇ ਬਾਕੀ ਕਿਉਂਕਿ ਸ਼ਹਿਰ ਦੀ ਵੋਟ ਤਾਂ ਪੈ ਜਾਊਗੀ, ਪਿੰਡਾਂ ਦੀ ਵੋਟ ਜਿਹੜੀ ਆ ਉਹ ਹੈ ਨਹੀਂ ਬੀਜੇਪੀ ਕੋਲੇ ਹਲੇ ਉਨੀ ਜਿੰਨੀ ਚਾਹੀਦੀ ਹੈ। ਤੇ ਜਿੱਥੋਂ ਤੱਕ ਆਪ ਨੂੰ ਦੱਸਤਾ ਵੀ ਤਿੰਨਾਂ ਦਾ ਮੁਕਾਬਲਾ ਰਹੂ ਆਪਣਾ ਜੀ।
ਅਕਾਲੀ ਦਲ ਦਾ, ਕਾਂਗਰਸ ਦਾ?
ਮੈਨੂੰ ਤਾਂ ਇਹ ਵੀ ਲੱਗਦਾ ਹੈ ਵੀ ਜਿਵੇਂ ਮਨਪ੍ਰੀਤ ਬਾਦਲ ਨੇ ਪਿਛਲੇ ਵਾਰੀ ਇੰਨਾ ਜ਼ੋਰ ਨਹੀਂ ਲਾਇਆ ਤੇ ਨਾ ਜ਼ੋਰ ਲਾਉਣ ਚ ਤੇ ਵੋਟ ਜਿਹੜੀ ਉਹ ਵੀ ਉਹ ਵੀ ਡਿੰਪੀ ਨੂੰ ਪਈ।
ਡਿੰਪੀ ਨੂੰ, ਹੋ ਸਕਦਾ।
ਹਾਂ, ਇਸ ਕਰਕੇ ਵੀ ਇਹ ਜਿੱਤ ਗਿਆ ਹੋਵੇ, ਕਿਉਂਕਿ ਰਾਜੇ ਦੇ ਨਾਲ ਉਹਦੀ ਬਣਦੀ ਨਹੀਂ।
ਬਣਦੀ ਨਹੀਂ।
ਹਾਂ, ਤੇ ਉਹਨੇ ਤਾਂ ਉਹਨੂੰ ਹਰਾਉਣਾ ਸੀ, ਤੇ ਇਸ ਕਰਕੇ ਇਹ ਵੀ
ਅੰਦਰ ਖਾਤੇ ਜਿਹੜੇ ਆਗੂ ਹੁੰਦੇ ਆ, ਅੰਦਰ ਖਾਤੇ ਇੱਕ ਦੂਜੇ ਨਾਲ ਮਿਲੇ ਹੁੰਦੇ ਆ। ਆਪਣੇ ਨਾਲ ਕੁਝ ਹੋਰ ਆ, ਆਪਾਂ ਵੇਹਨੇ ਆ, ਬਾਹਰ ਲੜਦੇ ਆ, ਅੰਦਰ ਇਕੱਠੇ ਚਾਹਾਂ ਪੀ ਜਾਂਦੇ ਹੁੰਦੇ ਆ। ਇਹ ਸਮੱਸਿਆ ਤੇ ਆਪਾਂ ਅੱਜ ਦੀ ਘੜੀ ਤੇ ਦਸੀਏ ਵੀ ਤਿੰਨ ਤਿੰਨ ਕੋਨਾ ਮੁਕਾਬਲਾ ਗਿੱਦੜਬਾਹੇ ਦੇ ਵਿੱਚ।
ਤਿੰਨ ਕੋਨਾ ਮੁਕਾਬਲਾ।
ਕੋਈ ਵੀ ਜਿੱਤ ਸਕਦਾ ਹੈ।
ਮਤਲਬ ਵੀ ਅਜੇ ਆਪਾਂ ਪੱਤਰਕਾਰ ਕਿਸੇ ਨੂੰ ਵਧਾਈ ਦੇ ਨਹੀਂ ਸਕਦੇ।
ਨਹੀਂ, ਵਧਾਈ ਦੇ ਨਹੀਂ ਸਕਦੇ, ਉੱਥੇ ਤਿੰਨੇ ਮੁਕਾਬਲੇ 'ਚ ਆ।
ਠੀਕ ਹੈ, ਧੰਨਵਾਦ।
ਸਤਿ ਸ਼੍ਰੀ।